ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਰੜ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ, ਤੇ ਨਵਾਂ ਹੀ ਕੰਮ ਸ਼ੁਰੂ ਕੀਤਾ ਵੀਰ ਜੀ ਉਹਨਾਂ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਵੈੜ ਤੇ ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਇਹਦੇ ਮਗਰ ਕੱਟੀ ਵੀ ਆ ਨੀਲੀ ਰਾਵੀ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਕਿਰਪਾ ਦਇਆ ਮਾਲਕ ਦੀ ਜੀ, ਆਪ ਸੁਣਾਓ ਭਾਜੀ।
ਵਧੀਆ ਜੀ। ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ।
ਰਾਜਪਾਲ ਜੀ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਰੜ।
ਠੀਕ ਹੈ ਜੀ। ਤੇ ਲਾਗੇ ਜੈਂਤੀਪੁਰ ਹੈ ਨਾ?
ਹਾਂਜੀ, ਜੈਂਤੀਪੁਰ ਬਿਲਕੁਲ ਨਜ਼ਦੀਕ ਆ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
88 ਹਾਂਜੀ। 72 99 1653।
ਤੇ ਨਵਾਂ ਹੀ ਕੰਮ ਸ਼ੁਰੂ ਕੀਤਾ ਆਪਾਂ?
ਹਾਂਜੀ ਭਾਜੀ, ਇਹ ਪਹਿਲੀ ਵੀਡੀਓ ਆ ਤਾਂ।
ਠੀਕ ਹੈ ਜੀ। ਤੇ ਹੌਲੇ ਭਾਅ?
ਹਾਂਜੀ, ਬਿਲਕੁਲ ਹੌਲੇ ਭਾਅ ਲਿਆਂਦੇ ਆ ਵੀ ਗਾਹਕ ਆਵੇ ਤੇ ਜਾਵੇ ਨਾ ਘਰੋਂ ਖਾਲੀ। ਅੱਛਾ। ਜਿਹਦਾ ਵੀ ਆਊਗਾ ਭੈਣ ਭਰਾ, ਉਹਦਾ ਮਾਣ ਤਾਣ ਕਰਾਂਗੇ।
ਛੋਟੇ ਛੋਟੇ ਰੇਟ ਹੀ ਕਰਨੇ ਆ।
ਬਿਲਕੁਲ ਛੋਟੇ ਛੋਟੇ ਰੇਟ ਕਰਨੇ ਆ, ਕਿਉਂਕਿ ਘਰ ਜਾ ਕੇ ਅਗਲੇ ਦਾ ਮਨ ਖੁਸ਼ ਹੋਵੇ।
ਠੀਕ ਹੈ ਜੀ। ਹਾਂਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਹਾਂਜੀ। ਇਹਦੇ ਤੋਂ ਹੀ ਆਪਾਂ ਕਰਨੀ ਆ। ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ।
ਵੇਖੋ।
ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ 7 ਕਿਲੋ ਜੇ ਭਾਜੀ, ਇਹ ਮੱਝ ਕੋਲ।
ਬੱਚਾ ਹੈਗਾ ਇਹਦਾ?
ਨਹੀਂ, ਇਹਦਾ ਬੱਚਾ ਗਲਿਆਂ ਵਾਲੇ ਦਿਨ ਦਾ ਮਰ ਗਿਆ।
ਅੱਛਾ, ਜਿੱਦਣ ਆ ਗੜੇ ਪਏ, 4-5 ਦਿਨ ਹੋਏ ਆ।
ਗਲੇ ਪਏ ਆ।
ਤੇ ਮਿਲਦੀ ਕਿੱਦਾਂ ਜੀ ਹੁਣ ਇਹ?
ਮਿਲਦੀ ਹੁਣ ਤੇ ਪਹਾੜੇ ਤੇ ਜੇ।
ਅੱਛਾ।
ਹਾਂਜੀ।
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ। ਆਹ ਹਵਾਨਾ ਇਹਦਾ ਦੇਖ ਸਕਦੇ ਜੀ ਪਿੱਛੋਂ। ਦੁੱਧ ਮੌਕੇ ਤੇ ਇਹਦੇ ਕੋਲ 7 ਕਿਲੋ ਦੱਸਦੇ ਆ। ਬਾਕੀ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਆ।
ਨਹੀਂ, ਇੱਕ ਨਹੀਂ ਬੱਚਾ।
ਬਾਕੀ ਦੁੱਧ ਦੀ ਕੋਈ ਵੀਰ ਚਵਾਈ ਕਰਕੇ ਲੈ ਜੇ, ਅੱਜ ਲੈ ਆਇਓ ਵੀਰ ਜੀ। ਉਸ ਤਰ੍ਹਾਂ ਜਿਹੜਾ ਕੱਦ ਕਾਠ ਵੀ ਠੀਕ ਆ। ਲੈ ਜਾਓ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ 45,000 ਭਾਜੀ।
ਅੱਛਾ, ਤੇ ਦੇਣੀ ਕਿੰਨੇ ਦੀ ਆ?
ਦੇ 43,000 ਦੀ ਦਾਂਗੇ ਭਾਜੀ।
ਅੱਛਾ, 43,000 ਦੀ ਦੇ ਦੋਗੇ?
ਹਾਂਜੀ।
ਬਾਕੀ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ?
ਛੋੜ ਇੱਕ 500-500 ਛੱਡ ਦੂੰ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ ਮੱਝ।
ਹਾਂਜੀ।
ਇਹਦੇ ਮਗਰ ਕੱਟੀ ਵੀ ਹੈਗੀ ਜੀ?
ਇਹਦੇ ਮਗਰ ਕੱਟੀ ਹੈਗੀ ਜੀ।
ਕੱਟੀ ਇਹਦੇ ਮਗਰ ਨੀਲੀ ਦੀ ਕੱਟੀ ਤੁਹਾਨੂੰ ਦਿਖਾ ਦਈਏ ਆ, ਦੇਖ ਸਕਦੇ ਜੇ। ਆਪਣੀ ਸਮਝ ਨਾਲ ਵੇਖ ਲੈ ਕਿੰਨੇ ਕੁ ਚਿਰ ਦੀ ਆ ਕੱਟੀ, ਪਰ ਮਗਰ ਨੀਲੀ ਦੀ ਆ ਜਿਹੜੀ ਇਹਦੇ ਮਗਰ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਨੀਲੀ ਦੀਆਂ। ਤੇ ਆਪ ਝੋਟੀ ਮੋਹਰਾ ਦੀ ਆ ਤੇ ਕੱਟੀ ਮਗਰ ਨੀਲੀ ਦੀ ਆ। ਛੋਟਾ ਸਿੰਗ ਇਹਦਾ ਵੀ। ਤੇ ਇਹਦਾ ਸਰੂ ਇੱਕ ਨਾਲ ਹੈਗਾ, ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਸਰੂ ਆ ਜਿਹੜਾ ਮਗਰਲੇ ਥਣ ਆ। ਤੇ ਬਾਕੀ ਉਸ ਤਰ੍ਹਾਂ ਜਿਹੜੀ ਛੋਟੇ ਸਿੰਗ ਦੀ ਝੋਟੀ ਆ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ 7 ਕਿਲੋ ਜੇ।
ਠੀਕ ਆ। ਤੇ ਮਿਲਦੀ ਦੋਵੇਂ ਟਾਈਮ ਕੱਟੀ ਤੇ?
ਦੋਵੇਂ ਟਾਈਮ ਕੱਟੀ ਤੇ, ਭਾਵੇਂ ਤਿੰਨ ਟਾਈਮ ਚੋ ਜੀ ਇਹਨੂੰ।
ਅੱਛਾ।
ਹਾਂਜੀ।
ਠੀਕ ਆ।
ਭਾਵੇਂ ਤਿੰਨ ਟਾਈਮ ਚੋ ਲੋ।
ਠੀਕ ਆ।
ਫਿਰ ਇਹਦੇ ਵਿੱਚ ਇਹ ਨਹੀਂ ਕੋਈ ਜਨਾਨੀ ਚੋ ਲੇ, ਬੰਦਾ ਚੋ ਲੇ।
ਠੀਕ ਆ ਜੀ।
ਹਾਂਜੀ, ਕੋਈ ਕਮੀ ਨਾ ਨਿਕਲੂ ਭਾਜੀ।
ਸਰੂ ਚੱਲਦਾ ਜੇ ਉਹ ਵਾਲਾ?
ਸਰੂ ਚੱਲਦਾ, ਬਰਾਬਰ ਆਊਗਾ, ਇੱਕੇ ਹੱਥ ਮੁੱਠ।
ਸਰੂ ਜਿਹੜਾ ਚੱਲਦਾ ਜੇ ਉਹ ਵਾਲਾ।
ਹਾਂਜੀ, ਇੱਕੇ ਹੱਥ ਨਾਲ ਆਊਗਾ।
ਠੀਕ ਹੈ ਜੀ। ਬਾਕੀ ਹਵਾਨੇ ਦੀ ਧੱਕ ਇਹਦੀ ਥੋੜੀ ਗਾਂਹ ਨੂੰ ਆ।
ਇਹ ਭਾਜੀ ਜਿਹੜਾ ਥੱਲੇ ਬਹਿ ਜਾਊਗਾ, ਉੱਠੂਗਾ ਨਹੀਂ।
ਠੀਕ ਹੈ ਜੀ।
ਇੰਨੀ ਝੋਟੀ ਚੰਗੀ ਆ।
ਬਾਕੀ ਇਹ ਆ ਕਿ ਚਲੋ ਜਿੰਨੇ ਵੀ ਖੜਨੀ ਆ, ਆਪਣੀ ਤਸੱਲੀ ਕਰਕੇ ਖੜੇ ਠੀਕ ਹੈ ਜੀ, ਲੈ ਜਿਓ ਜੀ।
ਹਾਂਜੀ, ਕਰਕੇ ਖੜਨੀ।
ਬਾਕੀ ਇਹਦੇ ਮਗਰ ਵੀ ਕੱਟੀ ਆ। ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ।
ਹਾਂਜੀ।
ਕਿਉਂਕਿ ਅਸੀਂ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ, ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚ। ਤੇ ਇਹ ਕਿੰਨੇ ਦੀ ਦੇਣੀ ਫਿਰ?
ਕਿਹੜੀ ਜੀ?
ਆਹ ਵਾਲੀ ਝੋਟੀ।
ਝੋਟੀ ਦੇ ਦਾਂਗੇ ਜੀ 43,000 ਦੀ।
43,000 ਦੀ। ਬਰਾਬਰ ਹੀ ਆ ਗਏ।
ਹਾਂਜੀ, 1000 ਇਹਦੇ ਵਿੱਚੋਂ ਛੱਡ ਦਾਂਗੇ ਇਹਦੇ ਚੋਂ।
ਅੱਛਾ।
1000 ਰੁਪਇਆ ਜਿਹੜਾ ਵੀਰ ਆਊਗਾ, ਅੱਛਾ, ਉਹਨੂੰ ਕਿਰਾਏ ਲਈ 1000 ਰੁਪਇਆ ਛੱਡ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਇਹ 42,000 ਦੀ ਤੇ ਉਹ 43,000 ਦੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਗਈ ਆਪਣੇ ਕੋਲ ਗੱਭਣ ਵੈੜ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਵੇਖੋ ਜੀ, ਵੇਖੋ, ਗਾੜੀ ਇੱਧਰ ਆ ਜਾਓ।
ਤੇ ਇਹਦਾ ਸੂਆ ਕਿੰਨਵਾਂ ਜੀ ਵੀਰ ਜੀ?
ਸੂਆ ਪਹਿਲਾ ਜੇ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਇਹ ਦੁੱਧ 14 ਕਿਲੋ ਕਰੂਗੀ।
ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਬਾਕੀ ਗੱਭਣ ਪਸ਼ੂ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ, ਵੱਧ ਵੀ ਕਰ ਸਕਦੀ ਆ ਤੇ ਘੱਟ ਵੀ ਕਰ ਸਕਦੀ ਆ।
ਇਹ ਭਾਜੀ ਵੈਰਾਈਟੀ ਦਾ ਵੀ ਸਮਝ ਬੜੀ ਹੁੰਦੀ ਜੀ।
ਹਾਂਜੀ, ਹਾਂਜੀ।
ਹਾਂਜੀ, ਇਹ ਵੈਰਾਈਟੀ ਬਹੁਤ ਚੰਗੀ ਆ।
ਠੀਕ ਹੈ ਜੀ।
ਵੇਖੋ ਜੀ ਗਾਂ ਤੋਰ ਕੇ ਵੈੜ।
ਹੈਗੀ ਵੀ ਜਿਹੜੀ ਸਾਹੀਵਾਲ ਕ੍ਰੋਸ 'ਚ ਆ। ਫੈਟ ਚੰਗੀ ਆਈ ਜਾਊਗੀ ਇਹਦੀ। ਆ ਜਾ, ਲੈ ਆਓ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਬੇਲ ਦੀ ਜਿਹੜੀ ਚੰਗੀ ਆ।
ਦੰਦੀ ਚੌਗੀ।
ਮੂੰਹੋਂ ਜਿਹੜੀ ਚਾਰ ਦੰਦ ਦੱਸਦੇ ਆ।
ਹਾਂਜੀ।
ਚੈੱਕ ਕੀਤੇ ਤੁਸੀਂ ਦੰਦ?
ਸਕਦੇ ਜੀ, ਤੁਸੀਂ ਵੀਡੀਓ ਤੇ ਵੀ ਵੇਖ ਸਕਦੇ ਜੀ।
ਪਿਓਰ ਚਾਰ ਦੰਦ ਆ, ਤੁਹਾਨੂੰ ਦਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ, ਥੋੜਾ ਮੂੰਹ ਫੜੋ ਕਰਦੀ ਆ। ਬਾਕੀ ਕੋਈ ਵੀਰ ਆਣ ਕੇ ਵੀ ਚੈੱਕ ਕਰ ਲੇ, ਹੈਗੀ ਪਿਓਰ ਚਾਰ ਦੰਦ ਆ, ਜਿਹੜੀ ਸਾਈਡ ਵਾਲੇ ਦੰਦ ਆ ਜੇ ਉਸ ਤਰ੍ਹਾਂ ਹੀ ਖਲੋਤੇ। ਹਾਂ, ਦੇਖ ਸਕਦੇ ਸਾਈਡ ਵਾਲੇ ਜੇ ਉਸ ਤਰ੍ਹਾਂ ਹੀ ਖਲੋਤੇ ਆ।
ਚਾਰ ਦੰਦ ਵੈੜ ਆ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ ਅਸੀਂ ਕੋਈ ਮੌਕੇ ਤੇ ਵੀਰ ਆਊਗਾ ਤਾਂ ਮੌਕੇ ਤੇ ਕਰਾਂਗੇ।
ਅੱਛਾ।
ਕਿਉਂਕਿ ਅਗਲੇ ਵੀ ਵੀਰ ਨੇ ਜਾ ਕੇ ਖੜ ਕੇ ਵੇਚਣੀ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਵੈੜ ਆ ਥੋੜੀ ਜਿਹੀ ਕੱਚੀ।
ਹਾਂਜੀ ਹਾਂਜੀ। ਆ ਕਿਸੇ ਨੇ ਤਿਆਰ ਕਰਕੇ ਵੇਚਣੀ
ਦਿਨ 10 ਲੈ ਜੂ। ਤਿਆਰ ਕਰਕੇ ਵੇਚਣੀ, ਅਸੀਂ ਵਿੱਚੋਂ ਕਿਸੇ ਦਾ ਓਹਲਾ ਕਾਹਨੂੰ ਮਕਾਈਏ।
ਹਾਂਜੀ ਹਾਂਜੀ। ਕਿ ਫੋਨ ਲਾ ਕੇ ਪੁੱਛ ਲਿਆ ਨਾ।
ਤੇ ਉਹਦਾ ਮਾਣ ਤਾਣ ਜ਼ਰੂਰ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ। ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਚ
ਸਾਡੇ ਘਰੋਂ ਭਾਜੀ ਅਸੀਂ ਇਹ ਗੱਲ ਵੀ ਦੋਵੇਂ ਡੰਗਰ ਜਿਹੜੇ ਸੂਏ ਆ, ਹਾਂਜੀ, ਉਹ ਦੋਵੇਂ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਆ ਜਿਹੜੀ ਆ, ਇਹ ਤੇ ਵਿਚਾਰੀ ਗੱਭ ਗਲਾਟ ਆ।
ਹਾਂਜੀ ਹਾਂਜੀ।
ਇਹ ਅਗਲੇ ਦੇ ਘਰ ਜਾ ਕੇ ਸੂਊਗੀ।
ਹਾਂਜੀ।
ਤੇ ਫੇਰ ਪਤਾ ਦਊਗੀ ਵੀ ਕੀ ਆ ਤੇ ਮੈਂ ਕੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।